ਨਮਸਕਾਰ ਦੋਸਤੋ, ਮੈਂ ਮੌਜੂਦ ਆ ਫਾਜ਼ਿਲਕਾ ਦੀ ਦਾਣਾ ਮੰਡੀ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ ਜੋ ਅੱਜ ਫਾਜ਼ਿਲਕਾ ਦੀ ਦਾਣਾ ਮੰਡੀ ਦੇ ਵਿੱਚ ਝੋਨੇ ਦੀ ਆਵਕ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ, ਆਵਕ ਦੇ ਨਾਲ ਖਰੀਦ ਵੀ ਜੋ ਅੱਜ ਸ਼ੁਰੂ ਕਰ ਦਿੱਤੀ ਗਈ ਹੈ। ਖਰੀਦ ਦੌਰਾਨ ਜੋ ਅੱਜ ਫਾਜ਼ਿਲਕਾ ਦੀ ਦਾਣਾ ਮੰਡੀ ਦੇ ਵਿੱਚ 1509 ਕਿਸਮ ਦਾ ਧਾਨ 3235 ਰੁਪਏ ਜੋ ਵਿਕਿਆ ਹੈ। ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ, ਖੁੱਲੀ ਬੋਲੀ ਦੇ ਰਾਹੀਂ ਜੋ ਇਹ ਧਾਨ ਦੀ ਖਰੀਦ ਕੀਤੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ। ਬਣੇ ਰਹੋ ਸਾਡੇ ਇਸ ਪੇਜ ਤੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ।
3100, 3100 ਰੁਪਏ, 3100 ਰੁਪਏ, 5, 5, 5 ਰੁਪਏ, 5 ਰੁਪਏ, ਸੁਰਿੰਦਰ, 5 ਰੁਪਏ, 3151, 51 ਰੁਪਏ ਲੱਕੀ ਬਾਊ ਦੀ। ਜਲਾਲਾਬਾਦ ਆਈਸ ਕੀ। 3200, 11, 11 ਰੁਪਏ, 11 ਰੁਪਏ, 11 ਰੁਪਏ, 12, 17, 3235 ਰੁਪਏ ਲਾਣਾ ਕਿਸੇ ਨੇ? ਕਰੋ ਤਿੰਨ ਫਿਰ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਝੋਨੇ ਦੀ ਸ਼ੁਰੂਆਤ ਹੋ ਚੁੱਕੀ ਹੈ?
3235 ਰੁਪਏ ਤੱਕ ਵਿਕਿਆ ਜੀ।
ਕਿੰਨੀ ਅਰਾਈਵਲ ਕਿੰਨੀ ਹੈ?
ਅਰਾਈਵਲ 250-300 ਬੈਗ।
ਖਰੀਦਦਾਰ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਖਰੀਦਦਾਰ ਨੇ?
ਤਿੰਨ ਚਾਰ ਖਰੀਦਦਾਰ ਹੈਗੇ ਨੇ।
ਪ੍ਰਬੰਧਕਾਂ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਪ੍ਰਬੰਧ ਹੋ ਚੁੱਕੇ ਨੇ ਮੰਡੀ ਦੇ ਵਿੱਚ ਖਰੀਦ ਨੂੰ ਲੈ ਕੇ?
ਹਾਂਜੀ, ਇਹ ਫੁੱਲ ਪ੍ਰਬੰਧ ਨੇ ਜੀ।
ਜੀ, ਲੱਗਦਾ ਕਿ ਪਿਛਲੇ ਸਾਲ ਨਾਲੋਂ ਇਸ ਸਾਲ ਵਧੀਆ ਫਸਲ ਵਿਕੇਗੀ?
ਆਹ ਬਾਜ਼ਾਰ ਤੇਜ਼ ਹੀ ਰਹਿਣਗੇ ਜੀ।
ਠੀਕ ਹੈ, ਧੰਨਵਾਦ।
ਕੀ ਕਹਿਣਾ ਚਾਹੋਗੇ ਜੋ ਅੱਜ ਝੋਨੇ ਦੀ ਸ਼ੁਰੂਆਤ ਤੁਹਾਡੀ ਦੁਕਾਨ ਤੇ ਹੋਈ ਹੈ?
ਮੈਸੇਜ ਹੰਸਰਾਜ ਸੰਜੀਵ ਕੁਮਾਰ ਦੀ ਦੁਕਾਨ ਤੇ ਅੱਜ ਇੱਕ ਢੇਰੀ ਆਈ ਹੈ 1509, ਜਿਹਦੀ ਸ਼ੁਰੂਆਤ ਅੱਜ 3235 ਰੁਪਏ ਰੇਟ ਨਾਲ ਹੋਈ ਹੈ। ਕੁਆਲਿਟੀ ਬਹੁਤ ਵਧੀਆ ਹੈ, ਸੀਜ਼ਨ ਬਹੁਤ ਅੱਛਾ ਹੈ।
ਜੇ ਰੇਟ ਦੀ ਗੱਲ ਕਰੀਏ, ਰੇਟ ਠੀਕ ਹੈ ਜੀ?
ਰੇਟ ਠੀਕ ਹੈ।